ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਆਲੂਆਂ ਦੀ ਸਬਜ਼ੀ। ਤੇ ਇੱਥੇ ਆਪਾਂ ਆਲੂ ਉਬਾਲ ਕੇ ਪਾਵਾਂਗੇ ਤੇ ਆਲੂਆਂ ਦੀ ਸਬਜ਼ੀ ਬਣਾਵਾਂਗੇ ਆਪਾਂ ਹਰੇ ਗੰਢਿਆਂ ਵਾਲੀ। ਤੇ ਇੱਥੇ ਮੈਂ ਭੂਕਾਂ ਵਾਲੇ ਹਰੇ ਗੰਢੇ ਲੈ ਲਏ ਸੀ ਤੇ ਹਰੇ ਗੰਢਿਆਂ ਵਾਲੀ ਆਲੂਆਂ ਦੀ ਸਬਜ਼ੀ ਆਪਾਂ ਬਣਾਵਾਂਗੇ ਤਰੀ ਵਾਲੀ, ਤੇ ਬਹੁਤ ਜ਼ਿਆਦਾ ਇਹ ਟੇਸਟ ਲੱਗਦੀ ਹੈ। ਤੇ ਇੱਥੇ ਦੋ ਟਮਾਟਰ, ਅਦਰਕ, ਹਰੀਆਂ ਮਿਰਚਾਂ ਤੇ ਲਸਣ ਪਾ ਕੇ ਤੇ ਹਰੇ ਗੰਢੇ ਪਾ ਕੇ ਆਪਾਂ ਇਹਨਾਂ ਨੂੰ ਸਬਜ਼ੀ ਨੂੰ ਬਣਾ ਕੇ ਤਿਆਰ ਕਰਾਂਗੇ। ਤੇ ਸਬਜ਼ੀ ਬਣਾਵਾਂਗੇ ਆਪਾਂ ਕੁੰਡੀ ਡੰਡੇ ਨਾਲ ਕੁੱਟ ਕੇ। ਇੱਥੇ ਆਪਾਂ ਕੁੰਡੀ ਲੈ ਲਈ ਸੀ ਤੇ ਕੁੰਡੀ ਦੇ ਵਿੱਚ ਆਪਾਂ ਲਸਣ ਪਾ ਦੇਵਾਂਗੇ ਤੇ ਨਾਲ ਹੀ ਆਪਾਂ ਹੁਣ ਇਹਨੂੰ ਅਦਰਕ ਨੂੰ ਕੱਟ ਕੇ ਤੇ ਕੁੱਟ ਲਵਾਂਗੇ। ਤੇ ਬਰੀਕ ਬਰੀਕ ਆਪਾਂ ਇਹਨੂੰ ਕੁੰਡੇ ਡੰਡੇ ਨਾਲ ਕੁੱਟ ਕੇ ਤਿਆਰ ਕਰਾਂਗੇ। ਅਦਰਕ ਲਸਣ ਨੂੰ ਮੈਂ ਕੁੱਟ ਲਿਆ ਸੀ ਤੇ ਆਪਾਂ ਹੁਣ ਇਹਨੂੰ ਕੁੰਡੀ ਵਿੱਚੋਂ ਕੱਢ ਦੇਵਾਂਗੇ। ਤੇ ਭੂਕਾਂ ਵਾਲੇ ਗੰਢੇ ਆਪਾਂ ਪਾ ਦੇਵਾਂਗੇ। ਹਰੇ ਹਰੇ ਗੰਢਿਆਂ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟ ਬਣ ਕੇ ਤਿਆਰ ਹੋਏਗੀ। ਤੇ ਇੱਥੇ ਸਾਰੇ ਗੰਢੇ ਮੈਂ ਕੱਟ ਕੇ ਪਾ ਦੇਵਾਂਗੀ। ਤੇ ਨਾਲ ਹੀ ਇੱਥੇ ਆਪਾਂ ਭੂਕਾਂ ਨੂੰ ਵੀ ਕੁੱਟ ਲਵਾਂਗੇ। ਕੱਟ ਕੇ ਸਭ ਤੋਂ ਪਹਿਲਾਂ ਕੱਟ ਕੇ ਪਾਵਾਂਗੇ, ਫਿਰ ਉਸ ਤੋਂ ਬਾਅਦ ਇਹਨੂੰ ਕੁੱਟ ਕੇ ਤਿਆਰ ਕਰਾਂਗੇ। ਇੱਥੇ ਮੈਂ ਪਿਆਜ਼, ਹਰੇ ਪਿਆਜ਼ ਕੱਟ ਲਏ ਸੀ ਤੇ ਹੁਣ ਆਪਾਂ ਹਰੀਆਂ ਮਿਰਚਾਂ ਨੂੰ ਵੀ ਕੱਟ ਕੇ ਤੇ ਨਾਲ ਹੀ ਕੁੱਟ ਲਵਾਂਗੇ।
ਪਿਆਜ਼ਾਂ ਨੂੰ ਆਪਾਂ ਕੁੱਟ ਕੇ ਤਿਆਰ ਕਰ ਲਿਆ ਸੀ ਤੇ ਹੁਣ ਆਪਾਂ ਗੈਸ ਉੱਪਰ ਪਤੀਲੇ ਨੂੰ ਰੱਖਾਂਗੇ। ਇੰਡਕਸ਼ਨ ਤੇ ਆਪਾਂ ਪਤੀਲਾ ਰੱਖ ਲਿਆ ਤੇ ਆਪਾਂ ਸਬਜ਼ੀ ਨੂੰ ਬਣਾ ਕੇ ਤਿਆਰ ਕਰਾਂਗੇ ਪਤੀਲੇ ਵਿੱਚ। ਤੇ ਇੱਥੇ ਮੈਂ ਇੱਕ ਕੜਛੀ ਤੇਲ ਪਾ ਦੇਵਾਂਗੀ। ਤੇਲ ਗਰਮ ਹੋ ਗਿਆ, ਇੱਕ ਚਮਚਾ ਆਪਾਂ ਜੀਰੇ ਦਾ ਪਾ ਦੇਵਾਂਗੇ। ਜੀਰੇ ਨੂੰ ਤੜਕ ਲਵਾਂਗੇ। ਉਸ ਤੋਂ ਬਾਅਦ ਆਪਾਂ ਅਦਰਕ ਤੇ ਲਸਣ ਨੂੰ ਪਾ ਦੇਵਾਂਗੇ। ਦੋ ਮਿੰਟ ਵਾਸਤੇ ਆਪਾਂ ਇਹ ਦੋਨਾਂ ਚੀਜ਼ਾਂ ਨੂੰ ਭੁੰਨ ਲੈਣਾ। ਹੁਣ ਅਸੀਂ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਆਪਾਂ ਪੰਜ ਸੱਤ ਮਿੰਟ ਵਾਸਤੇ ਭੁੰਨ ਕੇ ਤਿਆਰ ਕਰਾਂਗੇ। ਪਿਆਜ਼ ਭੁੰਨ ਹੋ ਗਏ, ਹੁਣ ਇਹਦੇ ਵਿੱਚ ਆਪਾਂ ਟਮਾਟਰ ਪਾ ਰਹੇ। ਟਮਾਟਰਾਂ ਨੂੰ ਮੈਂ ਥੋੜਾ ਜਿਹਾ ਕੁੰਡੇ ਵਿੱਚ ਕੁੱਟ ਲਿਆ ਸੀ। ਮਿਕਸ ਕਰ ਦੇਵਾਂਗੇ। ਇੱਕ ਚਮਚਾ ਨਮਕ, ਹਲਦੀ, ਥੋੜੀ ਜਿਹੀ ਪਾਵਾਂਗੇ ਕਾਲੀ ਮਿਰਚ, ਥੋੜੀ ਜਿਹੀ ਕਸ਼ਮੀਰੀ ਮਿਰਚ। ਬਸ ਆਪਾਂ ਇੰਨੇ ਮਸਾਲੇ ਪਾਵਾਂਗੇ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਵਾਂਗੇ। ਥੋੜਾ ਜਿਹਾ ਇਹਦੇ ਵਿੱਚ ਪਾਣੀ ਪਾ ਕੇ ਤੇ ਮਸਾਲਿਆਂ ਨੂੰ ਆਪਾਂ ਪੰਜ ਮਿੰਟ ਵਾਸਤੇ ਭੁੰਨਾਂਗੇ। ਮਸਾਲੇ ਨੂੰ ਪੰਜ ਸੱਤ ਮਿੰਟ ਹੋ ਗਏ ਸੀ, ਥੋੜੀ ਜਿਹੀ ਆਪਾਂ ਹਿੰਗ ਪਾ ਦੇਵਾਂਗੇ। ਇਹ ਮਸਾਲਾ ਪੱਕ ਗਿਆ ਪੂਰੇ ਤਰੀਕੇ ਨਾਲ ਤੇ ਹੁਣ ਆਪਾਂ ਇਹਦੇ ਵਿੱਚ ਆਲੂ ਪਾ ਦੇਵਾਂਗੇ। ਇੱਥੇ ਆਲੂ ਮੈਂ ਹੱਥ ਨਾਲ ਹੀ ਆਪਾਂ ਤੋੜ ਲਏ ਸੀ।
ਦੋ ਕੁ ਮਿੰਟ ਵਾਸਤੇ ਆਪਾਂ ਆਲੂਆਂ ਨੂੰ ਮਸਾਲੇ ਦੇ ਨਾਲ ਪਕਾਵਾਂਗੇ। ਹੁਣ ਅਸੀਂ ਇਹਦੇ ਵਿੱਚ ਪਾਣੀ ਨੂੰ ਪਾ ਦੇਵਾਂਗੇ। ਤੇ ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ ਕੁੰਡੇ ਦੀ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਸਬਜ਼ੀ ਬਣ ਕੇ ਤਿਆਰ ਆ ਤੇ ਸਬਜ਼ੀ ਦੇ ਵਿੱਚ ਆਪਾਂ ਪਾ ਦੇਵਾਂਗੇ ਹਰਾ ਧਨੀਆ। ਤੇ ਇੰਡਕਸ਼ਨ ਨੂੰ ਬੰਦ ਕਰ ਦੇਵਾਂਗੇ। ਤੇ ਸਬਜ਼ੀ ਵੇਖੋ ਤੁਸੀਂ, ਲਾਜਵਾਬ ਸਬਜ਼ੀ ਬਣ ਕੇ ਤਿਆਰ ਹੋਈ ਹੈ। ਇਹਨੂੰ ਕੰਟੇਨਰ ਵਿੱਚ ਪਾ ਦੇਵਾਂਗੇ। ਆਲੂਆਂ ਦੀ ਸਬਜ਼ੀ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।